ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਵੇਖ ਰਹੇ ਹੋ Punjab day News channel. ਅੱਜ ਤੋਂ ਹਫ਼ਤਾ ਪਹਿਲਾਂ ਇੱਕ ਵੀਡੀਓ ਪਾਈ ਸੀ ਪਿੰਡ ਰਹਾਉਣ ਵਾਰਡ ਨੰਬਰ 1 ਦੀ, ਇੱਕ ਪਰਿਵਾਰ ਦਾ ਜੋ ਘਰ ਸੀ ਬੜੀ ਖਸਤਾ ਹਾਲਤ ਵਿੱਚ ਸੀ, ਜੋ ਕਿ ਸਮਾਜ ਸੇਵੀਆਂ ਵੱਲੋਂ ਔਰ ਪਿੰਡ ਦੇ ਸਹਿਯੋਗ ਦੇ ਨਾਲ ਅੱਜ ਉਹ ਲੈਂਟਰ ਪਾ ਰਹੇ ਆ ਉਸ ਭੈਣ ਦੇ ਘਰ ਦਾ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗਾ ਵੀ ਲੈਂਟਰ ਦੀ ਸ਼ੁਰੂਆਤ ਹੋ ਚੁੱਕੀ ਹੈ। ਦੇਖਣ ਵਾਲੀ ਗੱਲ ਹੈ ਕਿ ਪਿੰਡ ਵਾਸੀਆਂ ਤੇ ਹਰਮੈਦਾਨ ਫਤਿਹ ਸੇਵਾ ਦਲ ਸ੍ਰੀ ਗੁਰੂ ਅਰਜਨ ਦੇਵ ਜੀ ਧਰਮਚਾਰ ਟਰਸਟ ਸਲੋਦੀ ਸਿੰਘਾਂ ਦੀ ਵੱਲੋਂ ਸਹਿਯੋਗ ਦੇ ਨਾਲ ਇਹ ਲੈਂਟਰ ਪਾਇਆ ਗਿਆ ਉਸ ਭੈਣ ਦੇ ਘਰ ਦਾ, ਜੋ ਬਹੁਤ ਹੀ ਖਸਤਾ ਹਾਲਤ ਸੀ। ਜਿਵੇਂ ਕਿ ਪਤਾ ਹੀ ਸੀ ਕਿ ਬਾਰਿਸ਼ਾਂ ਦੇ ਵਿੱਚ ਗਰੀਬ ਲੋੜਵੰਦ ਘਰਾਂ ਦੀਆਂ ਜਿਹੜੇ ਛੱਤਾਂ ਦੀ ਉਹ ਡਿੱਗ ਚੁੱਕੀਆਂ ਸਨ। ਸੋ ਇਸੇ ਲੜੀ ਤਹਿਤ ਅੱਜ ਇਹ ਚੌਥਾ ਮਕਾਨ ਹੈ ਇਹ ਜਿਹੜਾ ਇੱਥੇ ਅਸੀਂ ਅੱਜ ਲੈਂਟਰ ਪਾ ਰਹੇ ਹਾਂ। ਔਰ ਮੇਰੇ ਨਾਲ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਉਹ ਵੀ ਨਾਲ ਨੇ, ਕਸ਼ਮੀਰ ਸਿੰਘ ਖਾਲਸਾ ਜੀ ਹਰਮੈਦਾਨ ਫਤਿਹ ਸੇਵਾ ਦਲ ਤੋਂ। ਹਾਂਜੀ ਭਾਈ ਸਾਹਿਬ, ਕਿਵੇਂ ਅੱਜ?
ਸੱਚੀ ਗੱਲ ਆ ਜੀ, ਤੁਸੀਂ ਦੱਸਿਆ ਵੀ ਸਤਿਗੁਰ ਦੀ ਕਿਰਪਾ, ਅਕਾਲ ਵਾਹਿਗੁਰੂ ਜੀ ਦੀ ਕਿਰਪਾ ਅਤੁੱਟ ਵਰਤ ਰਹੀ ਆ ਇਸ ਨਗਰ ਦੇ ਉੱਤੇ। ਤੇ ਸਭ ਤੋਂ ਵੱਧ ਤਾਂ ਵਧਾਈ ਦੇ ਪਾਤਰ ਇੱਥੇ ਦੇ ਜਿਹੜੇ ਨੌਜਵਾਨ ਵੀਰ ਨੇ, ਚਾਹੇ NRI ਨੇ, ਚਾਹੇ ਇੱਥੇ ਦੇ ਹੀ ਆਪਣੇ ਵੀਰ ਨੇ, ਜਿਨ੍ਹਾਂ ਦੇ ਦਸਵੰਧ ਦੇ ਸਦਕਾ ਇਹ ਜਿਹੜਾ ਕਾਰਜ ਹੈ ਇੰਨੀ ਛੇਤੀ ਹੋਇਆ ਹੈ। ਮਤਲਬ ਕਦ ਅਸੀਂ ਬਿਲਕੁਲ, ਕਦ ਤੋੜਿਆ ਕਦ ਬਣ ਗਿਆ, ਇਹ ਸਿਰਫ ਉਹ ਵਾਹਿਗੁਰੂ ਜੀ ਨੂੰ ਪਤਾ ਆ।
ਇੱਕ ਹਫ਼ਤੇ ਦੇ ਵਿੱਚ।
ਤੇ ਜਦੋਂ ਨਾ ਆਪਣੇ ਆਪਾਂ ਇਹ ਉਹੀ ਗੱਲ ਕਰਦੇ, ਪਿੰਡ ਵਾਸੀ ਜਦੋਂ ਫੇਸਬੁੱਕ ਤੇ ਜਦ ਹੋਰਾਂ ਪਿੰਡਾਂ ਦੀਆਂ ਗੱਲਾਂ ਦੇਖਦੇ ਨੇ, ਉਹਨਾਂ ਨੂੰ ਉਹ ਲਾਭ ਨਹੀਂ ਮਿਲਦਾ। ਜਦੋਂ ਦੇਖਦੇ ਨੇ ਵੀ ਸਾਡੇ ਪਿੰਡ ਵਿੱਚ ਆਹ ਚੀਜ਼ ਹੋਣੇ ਵਾਲੀ ਆ, ਤੇ ਉਹ ਭਰਾਵਾਂ ਨੇ ਅੱਗੇ ਹੋ ਕੇ ਆਪਣੇ ਪਿੰਡ ਦੀ ਸਾਰ ਲਈ ਹੈ, ਤੇ ਬੜੀ ਖੁਸ਼ੀ ਹੁੰਦੀ ਆ ਇਦਾਂ ਦੇ ਨੌਜਵਾਨ ਜਿਹੜੇ ਅੱਜ ਕੱਲ੍ਹ ਇੱਕ ਜਾਗਰੂਕ ਨੌਜਵਾਨ ਨੇ। ਨਾਲੇ ਇੱਕ ਗੱਲ ਹੋਰ ਵੀ ਹੈ, ਜਿਹੜਾ ਵਾਕਈ ਲੋੜਵੰਦ ਆ, ਇਹ ਵਾਕਈ ਵੀ ਲੋੜਵੰਦ ਪਰਿਵਾਰ ਸੀ। 14 ਸਾਲਾਂ ਤੋਂ ਇਹਦੇ ਨਾਲ ਇਸ ਭੈਣ ਦੇ ਘਰ ਦਾ ਕੋਈ ਅਤਾ ਪਤਾ ਨਹੀਂ ਹੈਗਾ, ਅੱਜ ਤੱਕ ਡੈਥ ਵੀ ਕਲੀਅਰ ਨਹੀਂ ਹੋਈ ਹੈਗੀ, ਤੇ ਕੋਈ ਸਰਕਾਰ ਵੱਲੋਂ ਇਹਨੂੰ ਕੋਈ ਪੈਨਸ਼ਨ ਵੀ ਨਹੀਂ ਲੱਗੀ ਹੋਈ। ਤੇ ਹੋਰ ਤਾਂ ਹੋਰ ਕੁਝ ਬਿਮਾਰੀ ਦੇ ਨਾਲ ਵੀ ਇਹ ਵੀ ਬਹੁਤ ਜੂਝ ਰਹੀ ਹੈ। ਚਲੋ ਉਹਦੇ ਬਾਅਦ ਉਹਦਾ ਵੀ ਇਲਾਜ ਕਰਵਾਵਾਂਗੇ। ਪਰ ਗੱਲ ਇਹ ਆ ਵੀ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਆ, ਜਿਹੜੇ ਵੀ ਮੇਰੇ ਭਰਾ ਦਿਨ ਰਾਤ, ਜਿਵੇਂ ਸਾਡੇ ਨਾਲ ਅਮਰੀਕ ਸਿੰਘ ਸੋਨੂ, ਹੋਰ ਮੇਰੇ ਮਨਦੀਪ ਵੀਰਾ, ਮਨਦੀਪ ਸਟੂਡੀਓ ਵਾਲਾ, ਤੇ ਇੱਥੇ ਨਾਲ ਦੇ ਦੋ ਤਿੰਨ ਘਰ ਹੋਰ ਨੇ, ਮੈਂ ਕਈਆਂ ਦੇ ਨਾਮ ਭੁੱਲ ਜਾਂਦਾ ਆ। ਬਹੁਤ ਸਾਰੇ ਪਰਿਵਾਰ ਇਹੋ ਜਿਹੇ ਨੇ ਕਿ ਜਿਨ੍ਹਾਂ ਨੇ ਦੇਖੋ ਦਿਨ ਰਾਤ ਇੱਕ ਕਰਕੇ ਜਿਹੜਾ ਕਾਰਜ ਹੈ ਸਿਰੇ ਚੜਾਇਆ ਆ। ਤੇ ਬਾਕੀ ਤੁਹਾਡਾ ਤਾਂ ਧੰਨਵਾਦ ਹੈਗਾ ਹੀ ਆ ਪ੍ਰੈਸ ਮੀਡੀਆ ਦਾ, ਕਿਉਂਕਿ ਜਿਹੜੀ ਤੁਸੀਂ ਸਾਡੀ ਗੱਲ ਹੈ ਲੋਕਾਂ ਤੱਕ ਪਹੁੰਚਾਉਂਦੇ ਹੋ। ਤੇ ਅਸੀਂ ਲੋਕਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਭਾਈ ਉਰੇ ਆ ਕੇ ਇੱਕ ਵਾਰੀ ਮੌਕਾ ਵੀ ਚੈੱਕ ਕਰੋ ਵੀ ਤੁਹਾਡੇ ਦਿੱਤਾ ਹੋਇਆ ਦਸਵੰਧ ਬਿਲਕੁਲ ਸਹੀ ਜਗ੍ਹਾ ਤੇ ਸਹੀ ਲੋੜਵੰਦ ਪਰਿਵਾਰਾਂ ਦੇ ਵਿੱਚ ਲੱਗ ਰਿਹਾ ਆ, ਕਿਉਂਕਿ ਇਹ ਬਹੁਤ ਵੱਡੀ ਚੀਜ਼ ਆ। ਲੋਕ ਵਿਚਾਰੇ ਦਸਵੰਧ ਤਾਂ ਦੇ ਦਿੰਦੇ ਨੇ, ਲੇਕਿਨ ਕਈ ਵਾਰੀ ਉਹ ਖੁਰਦ-ਬੁਰਦ ਹੋ ਜਾਂਦਾ ਆ। ਲੇਕਿਨ ਜੇ ਉਹਨਾਂ ਨੇ 100 ਦਿੱਤਾ ਤਾਂ 101 ਰੁਪਈਆ ਲੱਗ ਜੂਗਾ। ਇਹ ਨਹੀਂ ਹੈਗਾ ਵੀ 98 ਲੱਗ ਗਏ ਜਾਂ 97 ਲੱਗ ਗਏ, ਇਦਾਂ ਦਾ ਨਹੀਂ ਹੋਊਗਾ। ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਘਰੋਂ ਬਹੁਤ ਤਕੜੇ ਅਮੀਰ ਬਖਸ਼ਿਆ ਹੋਇਆ ਆ, ਸੋਚ ਵੀ ਅਮੀਰ ਹੈ, ਨਸ਼ੇ ਰਹਿਤ ਹੈ। ਸਾਡਾ ਮੈਦਾਨ, ਹਰ ਮੈਦਾਨ ਜਿਹੜਾ ਫਤਿਹ ਸੇਵਾ ਦਲ ਹੈ, ਬਹੁਤ ਚੜ੍ਹਦੀ ਕਲਾ ਵਾਲਾ ਆ ਤੇ ਕੋਈ ਇਦਾਂ ਦੀ ਗੱਲ ਨਹੀਂ। ਵਾਹਿਗੁਰੂ ਦੀ ਅਪਾਰ ਕਿਰਪਾ ਟੁੱਟ ਕੇ ਵਰਤ ਰਹੀ ਹੈ। ਦੇਖੋ ਕਿੰਨਾ ਸੋਹਣਾ ਲੈਂਟਰ ਪੈ ਰਿਹਾ ਆ, ਚੌਥਾ ਚੱਲ ਰਿਹਾ ਆ ਤੇ ਆਹ ਐਤਵਾਰ ਨੂੰ ਆਪਾਂ ਨੇ ਜਿਹੜਾ ਪੰਜਵਾਂ ਇੱਥੇ ਇੱਕ ਘਰ ਹੈ, ਇੱਕ ਹੋਰ ਗਰੀਬ ਪਰਿਵਾਰ ਹੈ, ਉਹਨਾਂ ਦੀ ਜਿਹੜੀ ਤੋੜ ਤੜਾਈ ਆ ਉਹ ਸ਼ੁਰੂ ਕਰ ਦੇਣੀ ਆ। ਤੇ ਤੁਹਾਨੂੰ ਬੇਨਤੀ ਹੈ ਇਸ ਮਾਧਿਅਮ ਦੇ ਰਾਹੀਂ ਕਿ ਤੁਸੀਂ ਉਸ ਭੈਣ ਦੇ ਕਾਰਜ ਦੇ ਵਿੱਚ ਵੀ ਆਪਣਾ ਯੋਗਦਾਨ ਜ਼ਰੂਰ ਪਾਇਓ, ਜਿਹੜੇ ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਸੁਣਦੇ ਨੇ, ਤੇ ਤਾਂ ਜੋ ਆਪਾਂ ਇਹਨਾਂ ਗਰੀਬ ਗੁਰਬਿਆਂ ਦੀ ਮਦਦ ਕਰ ਸਕੀਏ। ਸਰਕਾਰਾਂ ਤੋਂ ਆਪਾਂ ਉਨੀ ਕੁ ਉਮੀਦ ਰੱਖ ਸਕਦੇ ਹਾਂ ਜਿੰਨੇ ਕੁ ਉਹ ਕਹਿੰਦੇ ਨੇ ਵੀ ਕਾਗਜ਼ ਦਰੁਸਤ ਨੇ। ਹੁਣ ਕਈਆਂ ਦੇ ਕਾਗਜ਼ ਵੀ ਦਰੁਸਤ ਨਹੀਂ ਹੈਗੇ, ਤਾਂ ਫਿਰ ਜੇ ਉਹ ਕਾਗਜ਼ ਦਰੁਸਤ ਨਹੀਂ ਹੈਗੇ ਤਾਂ ਗਰੀਬ ਬੰਦਾ ਫਿਰ ਕਦੇ ਉਹਨੂੰ ਕੋਈ ਉਹਦੇ ਹੱਕ ਦੀ ਚੀਜ਼ ਨਹੀਂ ਮਿਲੇਗੀ। ਜਦ ਸਾਡੇ ਵੀਰ ਖੜ੍ਹੇ ਨੇ, ਕਿਉਂਕਿ ਹੁਣ ਪੰਜਾਬ ਹੀ ਪੰਜਾਬ ਨੂੰ ਉੱਚੇ ਚੱਕ ਰਿਹਾ ਆ, ਤੇ ਅਸੀਂ ਤਾਂ ਇਹੀ ਚਾਹਾਂਗੇ ਕਿ ਇਹ ਪੰਜਾਬ ਆਪਣੇ ਪੰਜਾਬੀਆਂ ਨਾਲ ਇੱਦਾਂ ਖੜ੍ਹਦਾ ਰਹੇ, ਕਿਉਂਕਿ ਸਾਡਾ ਜਿਹੜਾ ਪੰਜਾਬ ਸੀ ਨਾ, ਇਹ ਰਾਜੇ ਮਹਾਰਾਜਿਆਂ ਦਾ ਪੰਜਾਬ ਸੀਗਾ, ਇਹ ਕੋਈ ਭਿਖਾਰੀਆਂ ਦਾ ਨਹੀਂ ਸੀਗਾ। ਲੇਕਿਨ ਅੱਜ ਸਾਡੇ ਹਾਲਾਤ ਇੱਦਾਂ ਦੇ ਬਣ ਚੁੱਕੇ ਨੇ। ਚਲੋ ਅਕਾਲ ਪੁਰਖ ਵਾਹਿਗੁਰੂ ਜੀ ਕਿਰਪਾ ਕਰਨਗੇ, ਮਾਹੌਲ ਵਧੀਆ ਬਣੇਗਾ ਤੇ ਚੜ੍ਹਦੀ ਕਲਾ ਹੋਊਗੀ, ਤੇ ਬਸ ਤੁਹਾਡਾ ਸਾਰਿਆਂ ਦਾ ਸਾਥ ਇੱਦਾਂ ਹੀ ਮਿਲਦਾ ਰਹੇ ਜੀ।
ਸੋ ਭਾਈ ਸਾਹਿਬ ਨੇ ਦੱਸਿਆ ਕਿ ਜਿਹੜਾ ਦਸਵੰਧ ਹੈ ਉਹ ਸਹੀ ਜਗ੍ਹਾ ਲੱਗ ਰਿਹਾ। ਇਹ ਵਾਕਈ ਹੀ ਅਸੀਂ ਦਰੁਸਤ ਵੀ ਕਰ ਰਹੇ ਹਾਂ, ਕਿਉਂਕਿ ਪਿੰਡ ਵਾਸੀ ਸਾਡੇ ਨਾਲ ਨੇ। ਕਈਆਂ ਲੋਕਾਂ ਦੇ ਮਾਈਂਡ ਦੇ ਵਿੱਚ ਚੱਲਦਾ ਹੁੰਦਾ ਵੀ ਪਤਾ ਨਹੀਂ ਕਿੰਨੇ ਕੁ ਇਹਨਾਂ ਕੋਲ ਪੈਸਾ ਆ ਗਿਆ, ਕਿੰਨਾ ਕੁ ਇਹ ਪੈਸੇ ਨੂੰ ਮਿਸਯੂਜ਼ ਕਰਦੇ ਨੇ। ਪਰ ਸਾਡੇ ਜਿਹੜੀਆਂ ਸੰਸਥਾਵਾਂ ਨੇ ਕੰਮ ਕਰ ਰਹੀਆਂ ਨੇ, ਉਹ ਅਸੀਂ ਪਿੰਡ ਦੇ ਨਾਲ ਰਾਬਤਾ ਕਾਇਮ ਕਰਕੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਉਸ ਪਿੰਡ ਦੇ ਵਿੱਚ ਪਹੁੰਚ ਕਰਦੇ ਹਾਂ ਗਰੀਬ ਪਰਿਵਾਰਾਂ ਤੱਕ, ਵੀ ਜਿਹੜਾ ਅਸਲ 'ਚ ਜਿਹੜਾ ਲੋੜਵੰਦ ਆ ਉਹਦੇ ਤੱਕ ਇਹ ਪੈਸਾ ਪਹੁੰਚ ਕੇ ਉਹਦਾ ਜਿਹੜਾ ਤੁਹਾਡਾ ਦਿੱਤਾ ਦਸਵੰਧ ਸਹੀ ਜਗ੍ਹਾ ਲੱਗ ਸਕੇ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਕਿਸੇ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਜਿਹੜਾ ਅੱਜ ਗਰੀਬ ਪਰਿਵਾਰ ਦਾ ਇੱਥੇ ਲੈਂਟਰ ਪਿਆ, ਤੁਸੀਂ ਕਿੰਨਾ ਕੁ ਲੋਕਾਂ ਦੇ ਆਪਾਂ ਰਿਣੀ ਬਣੇ, ਧੰਨਵਾਦ ਕਿਵੇਂ ਕਰੀਏ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਸਾਰੀ ਸੰਗਤ ਸੰਗਤ ਹੀ ਕਹੂੰਗਾ ਜਿਹੜਾ ਇੱਕ ਦੂਏ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀ ਆ, ਤੇ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ। ਤੇ ਕਸ਼ਮੀਰ ਸਿੰਘ ਜੀ ਨੇ ਵੀ ਕਿਹਾ, ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਜਿਹੜਾ ਗਰੀਬ ਦਾ ਮੂੰਹ ਆ ਗੁਰੂ ਦੀ ਗੋਲਕ ਵਾਕਈ ਆ। ਲੋੜਵੰਦਾਂ ਨੂੰ ਆਪਾਂ ਆਪਣੇ ਗੁਆਂਢ 'ਚ ਵੀ ਬੈਠਾ ਹੁੰਦਾ, ਅਸੀਂ ਸਦਕੇ ਜਾਈਏ ਸਰਦਾਰ ਅਮਰੀਕ ਸਿੰਘ ਦੇ, ਕਸ਼ਮੀਰਾ ਸਿੰਘ ਜੀ ਦੇ ਤੇ ਮੀਡੀਆ ਵੀਰ ਜੀ ਦੇ। ਬਈ ਦੇਖੋ, ਇੱਕ ਵੀਡੀਓ ਵਾਇਰਲ ਹੋਈ ਤਾਂ 10 ਘਰਾਂ ਦੇ ਦਰਵਾਜ਼ੇ ਖੁੱਲ੍ਹੇ ਨੇ ਵੀ ਵੀਰ ਜੀ ਤੁਸੀਂ ਆ ਕੇ ਸਾਡੀ ਹੈਲਪ ਕਰੋ। ਸਾਨੂੰ ਇਹੀ ਚੀਜ਼ ਚਾਹੀਦਾ, ਹੈਲਪ ਕਰਨ ਵਾਲਾ ਪਰਮਾਤਮਾ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਅਸੀਂ ਉਹ 'ਤੇ ਓਟ ਆਸਰਾ ਛੱਡ ਕੇ ਅੱਜ ਦੇਖੋ ਲੈਂਟਰ ਤੱਕ ਵੀ ਕੰਮ ਪਹੁੰਚ ਗਿਆ।
ਭਾਈ ਸਾਹਿਬ ਨੇ ਦੱਸਿਆ ਵੀ ਜਿਹੜਾ ਤੁਹਾਡਾ ਦਿੱਤਾ ਦਸਵੰਧ ਦੇ ਨਾਲ ਪਿੰਡ ਰਹਾਉਣ ਵਾਰਡ ਨੰਬਰ 1 ਦੇ ਵਿੱਚ ਅੱਜ ਉਹ ਭੈਣ ਦਾ ਘਰ ਔਰ ਜਿੰਨਾ ਵੀ ਇਹਦਾ ਕੰਮਕਾਜ ਆ ਪੂਰਾ ਇਹਨੂੰ ਕੰਪਲੀਟ ਕਰਕੇ ਦਿੱਤਾ ਜਾਵੇਗਾ। ਮੇਰੇ ਨਾਲ ਭਾਈ ਅਮਰੀਕ ਸਿੰਘ ਜੀ ਨੇ, ਇੱਥੋਂ ਦੇ ਵਸਨੀਕ ਨੇ ਔਰ ਇਹ ਵੇਖ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਨਗਰ ਨਿਵਾਸੀਆਂ ਦਾ, ਆਰਮੀ ਦੇ ਵਿੱਚੋਂ ਜਿਹੜੇ ਸਾਡੇ ਵੀਰ ਨੇ ਰਿਟਾਇਰ ਹੋਏ ਨੇ, ਪੰਜਾਬ ਪੁਲਿਸ ਚੋਂ ਰਿਟਾਇਰ ਹੋਏ ਨੇ, ਮੇਰੇ ਆਂਢ ਗੁਆਂਢ ਜਿੰਨੇ ਵੀ ਮੇਰੇ ਪਿੰਡ ਦੇ ਨਗਰ ਨਿਵਾਸੀ ਨੇ, ਉਹਨਾਂ ਦਾ ਮੈਂ ਬਹੁਤ ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਨਹੀਂ ਸਕਦੇ ਵੀ ਸਾਨੂੰ ਇੰਨੀ ਖੁਸ਼ੀ ਹੈ ਬਈ ਆ ਉਹ ਦੇਖ ਲਓ ਸਾਹਮਣੇ ਸੀਮਿੰਟ, ਬਜਰੀ, ਰੇਤਾ, ਕੱਲੇ ਕੱਲੇ ਮੈਂਬਰ ਨੇ ਕੱਲੇ ਕੱਲੇ ਨੇ ਸੇਵਾ ਲਈ ਹੈ ਜੀ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਅੱਗੇ ਤੋਂ ਵੀ ਇਹੀ ਉਮੀਦ ਰੱਖਦਾ ਬਈ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਇਹ ਐਸੇ ਤਰ੍ਹਾਂ ਹੀ ਕਿਸੇ ਜਿਹੜਾ ਕੋਈ ਲੋੜਵੰਦ ਆ, ਗਰੀਬ ਆ, ਪਰਿਵਾਰ ਆ, ਉਹਦੀ ਮਦਦ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ 40 ਸਾਲ ਤੋਂ ਪੁਰਾਣਾ ਮਕਾਨ ਬਣਿਆ ਹੋਇਆ ਸੀਗਾ। ਜਦੋਂ ਇਸ ਦੀ ਹਾਲਾਤ ਅਸੀਂ ਅੱਜ ਤੋਂ ਤਕਰੀਬਨ 3 ਸਤੰਬਰ ਨੂੰ ਇਹਦੀ ਅਸੀਂ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ, ਜਿਸ ਵਿੱਚ ਦਾਨੀ ਸੱਜਣਾ ਨੇ ਆਪਣਾ ਅਹਿਮ ਯੋਗਦਾਨ ਪਾਇਆ। ਸੋ ਉਹਨਾਂ ਦਾ ਯੋਗਦਾਨ ਦੇ ਸਦਕਾ ਅੱਜ ਇਹ ਭੈਣ ਦੇ ਘਰ ਦਾ ਲੈਂਟਰ ਪੈ ਚੁੱਕਿਆ। ਅਸੀਂ ਇਸੇ ਤਰ੍ਹਾਂ ਚਾਹੁੰਦੇ ਹਾਂ, ਜਿਹੜੀ ਇਹ ਲੜੀ ਹੈ ਵੀ ਮਨੁੱਖਤਾ ਦੀ ਸੇਵਾ, ਰੱਬ ਦੀ ਸੇਵਾ, ਇਸੇ ਤਰ੍ਹਾਂ ਇਹ ਚੱਲਦੀ ਰਹਿਣੀ ਆ। ਅਗਲੇ ਜਿਹੜਾ ਪ੍ਰੋਸੈਸ ਆ ਸਾਡਾ, ਐਤਵਾਰ ਨੂੰ ਇੱਕ ਨਵਾਂ ਹੋਰ ਮਕਾਨ ਇੱਕ ਭੈਣ ਦਾ ਸ਼ੁਰੂ ਕਰਨ ਲੱਗੇ ਆ। ਸੋ ਇੱਥੇ ਵੀ ਤੁਹਾਨੂੰ ਮੈਂ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਉੱਥੇ ਵੀ ਤੁਸੀਂ ਆਪਣੇ ਵੱਡੇ ਪੱਧਰ ਤੇ ਸਹਿਯੋਗ ਦੇਣਾ। ਜਿਹੜੇ ਸਹਿਯੋਗ ਦੇ ਰਹੇ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ, ਔਰ ਜਿਹੜੇ ਕਿੰਤੂ ਪਰੰਤੂ ਕਰਨ ਲਈ ਉਹਨਾਂ ਲਈ ਇਹ ਤਾਂ ਅਸੀਂ ਵੀਡੀਓ ਬਣਾ ਕੇ ਪਾ ਰਹੇ ਹਾਂ ਵੀ ਕਿਸੇ ਨੂੰ ਐ ਨਾ ਲੱਗੇ ਵੀ ਕਿਸੇ ਦੇ ਪੈਸੇ ਦਾ ਮਿਸਯੂਜ਼ ਹੋਇਆ, ਕਿਉਂਕਿ ਮੇਰੇ ਨਾਲ ਨਗਰ ਨਿਵਾਸੀ ਹਾਜ਼ਰ ਨਾਲ ਨੇ। ਲੋਕਾਂ ਨੂੰ ਕਈਆਂ ਨੂੰ ਹੁੰਦਾ ਵੀ ਪਤਾ ਨਹੀਂ ਇੱਕ ਵੀਡੀਓ ਪਾਤੀ ਕਿੰਨੇ ਕੁ ਪੈਸੇ ਇਕੱਠੇ ਹੋ ਜਾਂਦੇ ਨੇ, ਪਰ ਇਹਦੇ ਵਿੱਚ ਕੋਈ ਨਹੀਂ, ਇੱਥੇ ਪੈਸੇ ਨੂੰ ਕਿਸੇ ਤੋਂ ਨਹੀਂ ਲਿੱਤਾ ਜਾਂਦਾ। ਸਮਾਨ ਹਰੇਕ ਬੰਦੇ ਨੇ ਆਪਣਾ ਆਪਣਾ ਯੋਗਦਾਨ ਪਾਇਆ। ਔਰ ਅੱਜ ਜਿਹੜਾ ਇਹ ਲੈਂਟਰ ਪਿਆ, ਇਹਦੇ ਨਾਲ ਜਿਹੜਾ ਪਰਿਵਾਰ ਹੈ ਉਹ ਭੈਣ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ।
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦੇ।
ਕੀ ਕਹਿਣਾ ਚਾਹੁੰਦੇ ਹੋ? ਧੰਨਵਾਦ ਜਿਹੜਾ ਤੁਹਾਨੂੰ ਸਹਿਯੋਗ ਦਿੱਤਾ।
ਧੰਨਵਾਦ ਹੈ ਤੁਹਾਡਾ, ਬਸ ਤੁਹਾਡੇ ਆਸਰੇ ਸਾਰਾ ਕੁਝ ਹੋ ਗਿਆ ਜੀ, ਸਾਰਾ ਕੁਝ।
ਤੁਹਾਡੇ ਪਿੰਡ ਵਾਸੀਆਂ ਨੇ ਵੀ ਬਹੁਤ ਵੱਡਾ
ਗਲੀ ਮਹੱਲਾ ਸਾਰਿਆਂ ਨੇ, ਸਭ ਨੇ ਮਦਦ ਕਰੀ ਹੈ ਸਭ ਦੀ, ਕੋਈ ਪਿੱਛੇ ਨਹੀਂ ਹਟਿਆ, ਸਭ ਨੇ ਕਰੇ ਮਦਦ।
ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ ਜਿਹੜੇ ਗਰੀਬ ਘਰਾਂ 'ਚ ਛੱਤਾਂ ਬਣਨੀਆਂ
ਹਾਂਜੀ ਹਾਂਜੀ, ਸਭ ਦੀ, ਗਰੀਬ ਦੀ, ਸਭ ਦੀ ਛੱਤ ਬਣੇ। ਸਾਰੇ ਗਰੀਬ ਜਿੰਨੇ ਵੀ ਹੈਗੇ ਵਿਚਾਰੇ, ਉਹਨਾਂ ਦਾ ਸਾਰਿਆਂ ਦਾ ਉਹ ਕਰੇ।
ਕਿੰਨੇ ਚਿਰਾਂ ਬਾਅਦ ਘਰ ਦੀ ਛੱਤ ਪਈ ਆ ਫਿਰ?
40-45 ਸਾਲ ਬਾਅਦ।
ਬਹੁਤ ਟਾਈਮ ਹੋ ਗਿਆ। ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਨੇ?
ਅਸੀਂ ਕਹਿੰਦੇ ਬਹੁਤ ਹਾਂਜੀ, ਉਹਨਾਂ ਨੂੰ ਅਸੀਂ ਸਮਾਜ ਵਾਲਿਆਂ ਨੂੰ ਕਹਿੰਦੇ ਹਾਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਇੰਨਾ ਸੋਚਿਆ, ਉਪਰਾਲਾ ਕਰਿਆ, ਬਹੁਤ ਵਧੀਆ ਕਰਿਆ।
ਹੋਰ ਵੀ ਤੁਹਾਡੇ ਨਗਰ ਦੇ ਵਿੱਚ ਕਾਫੀ ਗਰੀਬ ਲੋਕ ਨੇ, ਉਹਨਾਂ ਦੀ ਕਿਵੇਂ ਆਪਾਂ ਹੈਲਪ ਕਰ ਸਕਦੇ ਹਾਂ? ਲੋਕਾਂ ਨੂੰ ਅਪੀਲ ਵੀ ਕਰੀ ਆ ਵੀ ਯੋਗਦਾਨ ਦੇਣਾ ਆਪਾਂ ਨੂੰ ਇੱਥੇ।
ਹਾਂਜੀ, ਦੇਣਾ ਚਾਹੀਦਾ ਜੀ, ਮੈਂ ਦੇਣਾ ਚਾਹੀਦਾ ਯੋਗਦਾਨ ਜੀ। ਬਹੁਤ ਇਹੋ ਜਿਹੇ ਆ ਜਿਹਨਾਂ ਦੇ ਵਿੱਚ ਘਰਾਂ 'ਚ ਰੋਟੀ ਵੀ ਨਹੀਂ ਪੱਕਦੀ ਹੈਗੀ, ਬਹੁਤ ਔਖਾ ਹੈ ਜੀ ਉਹਨਾਂ ਨੂੰ, ਉਹਨਾਂ ਦੀ ਮਦਦ ਕਰਨੀ ਚਾਹੀਦੀ ਜ਼ਰੂਰ ਜੀ।
ਮੈਂ ਹਾਂ ਸੁਖਵਿੰਦਰ ਸਿੰਘ ਸਲੋਧੀ, ਤੁਸੀਂ ਵੇਖ ਰਹੇ Punjab day News channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।